ਕਿ ਗੋਵਿੰਦਾ ਤੇ ਉਸਦੀ ਪਤਨੀ ਸੁਨੀਤਾ ਵਿਆਹ ਦੇ ਅਠੱਤੀ ਸਾਲ ਬਾਅਦ ਹੋ ਰਹੇ ਨੇ ਇੱਕ ਦੂਜੇ ਦੇ ਕੋਲੋਂ ਅਲੱਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ public update TV, ਮੈਂ ਹਾਂ ਨੇਹਾ ਸ਼ਰਮਾ। ਇਸ ਵਕਤ ਦੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਬਾਲੀਵੁੱਡ ਦੀ ਫਿਲਮ ਇੰਡਸਟਰੀ ਤੋਂ ਸਾਹਮਣੇ ਆ ਰਹੀ ਹੈ ਤੇ ਇਹ ਖਬਰ ਬਾਲੀਵੁੱਡ ਦੇ ਹੀਰੋ ਨੰਬਰ ਇੱਕ ਦੇ ਨਾਲ ਜੁੜੀ ਹੋਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਾਲੀਵੁੱਡ ਦੇ ਮਸ਼ਹੂਰ Actor ਜਿਹੜੇ ਨੇ ਗੋਵਿੰਦਾ ਤੇ ਉਸਦੀ ਪਤਨੀ ਜਿਹੜੀ ਹੈ ਸੁਨੀਤਾ ਅਹੂਜਾ ਦੇ ਸੁਨੀਤਾ ਅਹੂਜਾ ਜਿਹੜੇ ਗੋਵਿੰਦਾ ਤੋਂ ਡਿਵੋਰਸ ਲੈਣ ਦੇ ਲਈ ਕੋਰਟ ਦੇ ਵਿੱਚ ਡਿਵੋਰਸ ਦੀ ਅਰਜ਼ੀ ਦਾਇਰ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਅਠੱਤੀ ਸਾਲ ਬਾਅਦ ਇਹ ਜਿਹੜਾ ਜੋੜਾ ਹੈ ਇੱਕ ਦੂਜੇ ਦੇ ਕੋਲੋਂ ਅਲੱਗ ਹੋ ਰਿਹਾ। ਸੁਨੀਤਾ ਨੇ ਆਪ ਕੋਰਟ ਦੇ ਵਿੱਚ ਡਿਵੋਰਸ ਦੇ ਲਈ ਅਰਜ਼ੀ ਦਾਇਰ ਕੀਤੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸੁਨੀਤਾ ਨੇ ਮੁੰਬਈ ਦੀ ਕੋਰਟ ਦੇ ਵਿੱਚ ਅਰਜ਼ੀ ਦਾਇਰ ਕੀਤੀ ਹੈ। ਗੋਵਿੰਦਾ ਤੇ ਕਈ ਸੰਗੀਨ ਇਲਜ਼ਾਮ ਵੀ ਲਗਾਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਗੋਵਿੰਦਾ ਤੇ ਟੌਰਚਰ ਦੇ ਨਾਲ-ਨਾਲ ਹੋਰ ਵੀ ਇਲਜ਼ਾਮ ਲਗਾਏ ਗਏ ਨੇ। ਗੋਵਿੰਦਾ ਤੇ ਹੋਰ ਮਹਿਲਾ ਦੇ ਨਾਲ ਸੰਬੰਧ ਹੋਣ ਦੇ ਇਲਜ਼ਾਮ ਵੀ ਲਗਾਏ ਗਏ ਨੇ। ਸੁਨੀਤਾ ਨੇ ਅਠੱਤੀ ਸਾਲ ਬਾਅਦ ਵਿਆਹ ਤੋਂ ਇੱਕ ਦੂਜੇ ਤੋਂ ਅਲੱਗ ਹੋਣ ਦਾ ਫੈਸਲਾ ਲਿੱਤਾ ਹੈ ਤੇ ਡਿਵੋਰਸ ਦੀ ਅਰਜ਼ੀ ਜਿਹੜੀ ਹੈ ਉਹ ਦਾਇਰ ਕਰ ਦਿੱਤੀ ਹੈ। ਗੋਵਿੰਦਾ ਉੱਨੀ ਦੇ ਸੁਪਰਸਟਾਰ ਰਹਿ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਗੋਵਿੰਦਾ ਇੱਕ ਬਹੁਤ ਹੀ ਜ਼ਿਆਦਾ ਵੱਡੇ ਜਿਹੜੇ Actor ਨੇ ਤੇ ਇਸ ਦੇ ਨਾਲ ਹੀ ਬਹੁਤ ਹੀ ਵਧੀਆ ਡਾਂਸਰ ਵੀ ਨੇ। ਅੱਜ ਕੱਲ੍ਹ ਦੀ ਜਨਰੇਸ਼ਨ ਵੀ ਗੋਵਿੰਦਾ ਦੇ ਡਾਂਸ ਤੇ ਐਕਟਿੰਗ ਨੂੰ ਕਾਫੀ ਜ਼ਿਆਦਾ ਪਸੰਦ ਕਰਦੀ ਹੈ। ਗੋਵਿੰਦਾ ਤੇ ਸੁਨੀਤਾ ਦੀ ਜੋੜੀ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ ਤੇ ਹੁਣ ਇਹ ਜੋੜੀ ਜਿਹੜੀ ਹੈ ਸੁਰਖੀਆਂ ਦਾ ਵਿਸ਼ਾ ਬਣੀ ਹੋਈ ਹੈ। ਜੋੜੀ ਜਿਹੜੀ ਹੈ ਸੁਰਖੀਆਂ ਦੇ ਵਿੱਚ ਹੈ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋੜੀ ਚਰਚਾ ਦਾ ਵਿਸ਼ਾ ਇਸ ਕਰਕੇ ਬਣੀ ਹੋਈ ਹੈ ਕਿ ਕਿਉਂਕਿ ਵਿਆਹ ਦੇ ਅਠੱਤੀ ਸਾਲ ਬਾਅਦ ਸੁਨੀਤਾ ਨੇ ਗੋਵਿੰਦਾ ਤੋਂ ਤਲਾਕ ਲੈਣ ਦੇ ਲਈ ਅਰਜ਼ੀ ਦਾਇਰ ਕੀਤੀ ਹੈ। ਸੁਨੀਤਾ ਨੇ ਹਿੰਦੂ ਮੈਰਿਜ ਐਕਟ ਦੇ ਤਹਿਤ ਜਿਹੜੀ ਅਰਜ਼ੀ ਦਾਇਰ ਕੀਤੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਗੋਵਿੰਦਾ ਤੇ ਕਈ ਸੰਗੀਨ ਇਲਜ਼ਾਮ ਵੀ ਲਗਾਏ ਗਏ ਨੇ। ਚੀਟਿੰਗ, ਟੌਰਚਰ ਦੇ ਨਾਲ ਨਾਲ ਹੋਰ ਮਹਿਲਾ ਦੇ ਨਾਲ ਸੰਬੰਧ ਹੋਣ ਦੇ ਵੀ ਗੋਵਿੰਦਾ ਤੇ ਇਲਜ਼ਾਮ ਲੱਗੇ ਨੇ। ਇਸ ਦੇ ਖਬਰ ਤੋਂ ਬਾਅਦ ਫੈਨਸ ਵੀ ਕਾਫੀ ਹੈਰਾਨ ਆ ਕਿ ਆਖਿਰ ਕਿਉਂ ਇਹ ਜੋੜੀ ਜਿਹੜੀ ਹੈ ਅਠੱਤੀ ਸਾਲ ਬਾਅਦ ਵਿਆਹ ਦੇ ਇੱਕ ਦੂਜੇ ਦੇ ਕੋਲੋਂ ਅਲੱਗ ਹੋ ਰਹੀ ਹੈ।